ਬੱਚਿਆਂ ਨੂੰ ਪ੍ਰੇਰਣਾ ਮਿਲੇਗੀ ਕਿਸ ਤਰ੍ਹਾਂ ਗੁਰੂ ਘਰ ਸਾਹਿਬ ਵਿੱਚ ਆ ਕੇ ਨਤਮਸਤਕ ਹੋਈਏ। ਬੱਚੇ ਜਿਹੜੇ ਸਿੱਖਣਗੇ, ਕਿਤਾਬਾਂ ਪੜ੍ਹਨਗੇ ਤੇ ਗਿਆਨ ਵੰਡੇਗਾ।
ਗਿਆਨ ਦੀ ਸੇਵਾ ਬਿਲਕੁਲ ਸਰਵ ਉੱਤਮ ਹੈ ਕਿ ਜਿਹੜਾ ਗਿਆਨ ਹੈ, ਉਹਨੂੰ ਜਿੰਨਾ ਆਪਾਂ ਵੰਡਾਂਗੇ, ਉਨਾ ਹੀ ਸਾਡੇ ਫੈਲੇਗਾ, ਉਨਾ ਹੀ ਸਾਨੂੰ ਇਹ ਜਾਣੂ ਕਰਾਏਗਾ।
ਇਹ ਕਿਤਾਬ, ਜਿਸ ਦੇ ਵਿੱਚ ਨਾਵੇਂ ਮਹੱਲੇ ਦੇ ਸ਼ਲੋਕ ਅਤੇ ਵਿਆਖਿਆ ਹੈ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350ਵੇਂ ਸਾਲਾਂ ਸ਼ਹੀਦੀ ਸ਼ਤਾਬਦੀ ਸਮਾਰੋਹ ਨੂੰ ਸਮਰਪਿਤ ਹੋਈ ਹੈ।
ਇਹਦੇ ਨਾਲ ਸਿੱਖ ਇਤਿਹਾਸ ਨੂੰ ਵਧਾਵਾ ਮਿਲੇਗਾ। ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਬ੍ਰਾਹਮਣਾਂ ਦੇ ਖਾਤੇ ਕਹਿ ਸੁਨੇਹਾ ਸੁਣ ਕੇ ਆਪਣਾ ਸੀਸ ਕੁਰਬਾਨ ਕੀਤਾ ਸੀ।
ਸ਼ਬਦ, ਕੀਰਤਨ ਅਤੇ ਉਹਨਾਂ ਦਾ ਇਤਿਹਾਸ ਪੂਰਾ ਉਹਨਾਂ ਨੇ ਛਪਵਾ ਕੇ ਸਾਨੂੰ ਸਾਡੀ ਡਿਊਟੀ ਲਗਾਈ ਹੈ ਕਿ ਅਸੀਂ ਸਾਰੀਆਂ ਸੰਗਤਾਂ ਦੇ ਵਿੱਚ ਅਸੀਂ ਇਹ ਕਿਤਾਬ ਨੂੰ ਸਾਰਿਆਂ ਕਿਤਾਬ ਨੂੰ ਵੰਡੀਏ ਸੰਗਤਾਂ ਨੂੰ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਮੌਕੇ ਜਿੱਥੇ ਪੂਰੇ ਪੰਜਾਬ 'ਚ ਹੀ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਹੈ ਇਸ ਦਿਨ ਨੂੰ, ਇਸ ਦਿਹਾੜੇ ਨੂੰ, ਇਸ ਪਰਵ ਨੂੰ ਜਿਹੜਾ ਮਨਾਇਆ ਜਾ ਰਿਹਾ ਹੈ ਔਰ ਖਾਸ ਕਰਕੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈਗਾ, ਇਤਿਹਾਸ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ। ਉਸੀ ਤਰ੍ਹਾਂ ਉਸੀ ਇੱਕ ਸੰਸਥਾ ਵੱਲੋਂ, ਆਲ is one, ਜੋ ਇੱਕ ਕੈਨੇਡਾ ਦੀ ਸੰਸਥਾ ਹੈ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਇੱਕ ਕਿਤਾਬ ਜਿਹੜੀ ਹੈ ਛਪਵਾ ਕੇ Ludhiana ਦੇ ਗੁਰਦੁਆਰਾ ਸਾਹਿਬ ਵਿਖੇ ਭੇਜੀ ਗਈ ਹੈਗੀ ਹੈ। ਇਸ ਕਿਤਾਬ ਦਾ ਜਿਹੜਾ ਮਕਸਦ ਹੈ, ਇਸ ਕਿਤਾਬ ਦਾ ਮਕਸਦ ਇਹ ਹੈ ਕਿ ਉਸ ਸ਼ਹਾਦਤ ਨੂੰ ਯਾਦ ਕੇ ਰੱਖਿਆ ਜਾਵੇ, ਉਸ ਇਤਿਹਾਸ ਨੂੰ ਆਪਣੀ ਅਗਲੀ ਪੀੜ੍ਹੀ ਤੱਕ ਪਹੁੰਚਾਇਆ ਜਾ ਸਕੇ, ਤਾਂ ਜੋ ਸਾਡੀ ਪੀੜ੍ਹੀ ਜਿਹੜੀ ਹੈ ਸਮਝ ਸਕੇ, ਜਾਣ ਸਕੇ ਕਿ ਸਾਡੇ ਗੁਰੂਆਂ ਨੇ ਕਿੱਡੀਆਂ ਵੱਡੀਆਂ ਸ਼ਹਾਦਤਾਂ ਜਿਹੜੀਆਂ ਨੇ ਦਿੱਤੀਆਂ ਨੇ ਇਸ ਧਰਮ ਨੂੰ ਬਚਾਉਣ ਦੇ ਲਈ ਔਰ ਧਰਮ ਦੇ ਰਾਹ ਤੇ ਚੱਲਦਿਆਂ ਹੋਇਆਂ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸ਼੍ਰੀ ਸ਼ਹੀਦ ਬਾਬਾ ਦੀਪ ਸਿੰਘ ਦੁੱਗਰੀ ਦੇ ਵਿੱਚ ਧਾਂਦਰਾ ਰੋਡ ਦੇ ਉੱਤੇ ਗੁਰਦੁਆਰਾ ਹੈ, ਜਿੱਥੇ ਇਸ ਕਿਤਾਬ ਨੂੰ ਜਿਹੜਾ ਹੈਗਾ ਜਿੱਥੇ ਆਈਆਂ ਹੋਈਆਂ ਸੰਗਤਾਂ ਦੇ ਵਿੱਚ ਵੰਡਿਆ ਜਾਏਗਾ। ਔਰ ਇਹ ਇਕੱਲੀ ਬੁੱਕ, ਮੈਂ ਤੁਹਾਨੂੰ ਦੱਸ ਦਵਾਂ, ਇਹ ਇਕੱਲੀ ਬੁੱਕ ਇਤਿਹਾਸ ਨਾਲ ਨਹੀਂ ਬਲਕਿ ਸ਼ਲੋਕ ਅਤੇ ਸ਼ਬਦ ਵੀ ਨੇ ਇਸ ਬੁੱਕ ਦੇ ਅੰਦਰ। ਸ਼ਲੋਕ ਅਤੇ ਸ਼ਬਦ ਔਰ ਇਤਿਹਾਸ, ਇਹ ਸੁਮੇਲ ਜਿਹੜਾ ਹੈਗਾ ਨਾ, ਇਹ ਇੱਕ ਵੱਖਰਾ ਤੇ ਅਨੋਖਾ ਸੁਮੇਲ ਹੈ। ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਸਿਟੀ ਇਨਕਲੇਵ ਦੁੱਗਰੀ ਧਾਂਦਰਾ ਰੋਡ ਵਿਖੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਪੁਰਬ ਬੜੀ ਸ਼ਰਧਾ, ਭਾਵਨਾ ਅਤੇ ਸਤਿਕਾਰ ਦੇ ਨਾਲ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਅਸੀਂ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸੰਗਤਾਂ ਦਾ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਵਿੱਚ ਸੰਗਤਾਂ ਸਵੇਰ ਤੋਂ ਹੀ 5 ਵਜੇ ਤੋਂ ਕੀਰਤਨ ਦੇ ਨਾਲ, ਇਸ ਦੇ ਵਿੱਚ ਸ਼ਬਦ ਗੁਰਬਾਣੀ ਦੇ ਨਾਲ ਨਤਮਸਤਕ ਹੋ ਰਹੀਆਂ ਹਨ ਅਤੇ ਸੰਗਤਾਂ ਦਾ ਬੜਾ ਸਾਨੂੰ ਸਹਿਯੋਗ ਮਿਲ ਰਿਹਾ ਹੈ। ਇੱਦਾਂ ਹੀ ਆਲ is one ਸੰਸਥਾ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿੰਨੀ ਜੋ ਸ਼ਹਾਦਤ ਦਿੱਤੀ ਉਹਨਾਂ ਨੇ ਧਰਮ ਦੇ ਖਾਤਰ, ਉਹਦੇ ਵਿੱਚ ਸ਼ਬਦ, ਕੀਰਤਨ ਅਤੇ ਉਹਨਾਂ ਦਾ ਇਤਿਹਾਸ ਪੂਰਾ ਉਹਨਾਂ ਨੇ ਛਪਵਾ ਕੇ ਸਾਨੂੰ ਸਾਡੀ ਡਿਊਟੀ ਲਗਾਈ ਹੈ ਕਿ ਅਸੀਂ ਸਾਰੀਆਂ ਸੰਗਤਾਂ ਦੇ ਵਿੱਚ ਅਸੀਂ ਇਹ ਕਿਤਾਬ ਨੂੰ ਸਾਰਿਆਂ ਕਿਤਾਬ ਨੂੰ ਵੰਡੀਏ ਸੰਗਤਾਂ ਨੂੰ, ਤਾਂ ਜੋ ਸਾਡੇ ਗੁਰੂਆਂ ਨੇ ਇਹ ਸਿੱਖ ਧਰਮ ਦੀ ਖਾਤਰ ਜੋ ਸ਼ਹਾਦਤ ਦਿੱਤੀ ਹੈ, ਉਹਦੇ ਵਿੱਚ ਅਸੀਂ ਨੌਜਵਾਨ ਪੀੜ੍ਹੀ ਨੂੰ ਜਾਣੂ ਕਰਵਾ ਸਕੀਏ ਕਿ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਸਿੱਖ ਧਰਮ ਦੀ ਖਾਤਰ ਉਹਨਾਂ ਨੇ ਕਿੰਨੀਆਂ ਸ਼ਹਾਦਤਾਂ ਦਿੱਤੀਆਂ, ਕਿੰਨੇ ਜ਼ੁਲਮ ਸਹੇ, ਕਿੰਨੇ ਤਸੀਹੇ ਝੱਲੇ, ਤਾਂ ਜੋ ਜਾ ਕੇ ਅੱਜ ਸਾਨੂੰ ਸਿੱਖ ਦਾ ਜਿਹੜਾ ਅਸੀਂ ਜੋ ਅਸੀਂ ਸਿੱਖ ਧਰਮ ਨੂੰ ਲੈ ਕੇ ਘੁੰਮ ਰਹੇ ਹਾਂ, ਜੋ ਅਸੀਂ ਅੱਜ ਆਜ਼ਾਦੀ ਨਾਲ ਘੁੰਮ ਰਹੇ ਹਾਂ, ਉਹਦੇ ਵਾਸਤੇ ਇਹ ਅਸੀਂ ਸਾਡਾ ਉਪਰਾਲਾ ਹੈ। ਬਹੁਤ ਅੱਛਾ ਅਸੀਂ ਉਪਰਾਲਾ ਕੀਤਾ ਹੈ। ਮੈਂ ਇਸ ਸੰਸਥਾ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਗੁਰਦੁਆਰਾ ਸਾਹਿਬ ਵਿਖੇ ਇਹ ਕਿਤਾਬਾਂ ਭੇਜੀਆਂ ਨੇ।
ਹਿੰਦ ਦੀ ਚਾਦਰ ਇਸੇ ਲਈ ਕਿਉਂਕਿ ਅਗਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾ ਹੁੰਦੇ ਤਾਂ ਸ਼ਾਇਦ ਅੱਜ ਹਿੰਦੂ ਵੀ ਨਾ ਹੁੰਦੇ, ਕਿਉਂਕਿ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਹੀ ਉਹਨਾਂ ਨੇ ਆਪਣਾ ਸੀਸ ਲਹਾਇਆ ਸੀਗਾ। ਔਰ ਇਹ ਕੋਈ ਛੋਟੀ ਗੱਲ ਨਹੀਂ ਹੈ, ਕਿਉਂਕਿ ਸਨਾਤਨ ਦੀ ਅਸੀਂ ਜਦੋਂ ਗੱਲ ਕਰਦੇ ਹਾਂ, ਹਿੰਦੂ ਧਰਮ ਦੀ ਗੱਲ ਕਰਦੇ ਹਾਂ, ਤਾਂ ਹਿੰਦ ਦੀ ਚਾਦਰ ਇਸੇ ਲਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਜਾਂਦਾ ਹੈ। ਸੇਵਾ ਇਸ ਦਿਹਾੜੇ ਦੇ ਉੱਤੇ ਸੇਵਾ ਵੱਖ-ਵੱਖ ਤਰ੍ਹਾਂ ਦੇ ਨਾਲ, ਜੋ ਜਿਹਦੀ ਸ਼ਰਧਾ ਜਾਂ ਜੋ ਜਿਸ ਦੀ ਸਮਰੱਥਾ ਹੈ, ਉਸ ਦੇ ਹਿਸਾਬ ਨਾਲ ਹਰ ਕੋਈ ਵਿਅਕਤੀ ਜਿਹੜਾ ਕਰ ਰਿਹਾ ਹੈਗਾ, ਕਿਉਂਕਿ ਸੇਵਾ ਜਿਹੜੀ ਹੈਗੀ ਹੈ ਉਹ ਕਿਸੇ ਵੀ ਸ਼ਬਦਾਂ ਦੀ ਜਾਂ ਕਹੀਏ ਕਿ ਜੇਬ ਦੀ ਮੁਹਤਾਜ ਨਹੀਂ ਹੁੰਦੀ। ਉਸੇ ਤਰ੍ਹਾਂ ਦੇ ਨਾਲ ਜਿੱਥੇ ਲੋਕ ਧਨ ਦੀ ਸੇਵਾ ਕਰ ਰਹੇ ਹੈ, ਕੋਈ ਮਨ ਦੀ ਸੇਵਾ ਕਰ ਰਿਹਾ ਹੈਗਾ, ਕੋਈ ਤਨ ਦੀ ਸੇਵਾ ਵੀ ਕਰ ਰਿਹਾ ਹੈਗਾ, ਪਰ ਜਿਹੜੀ ਗਿਆਨ ਦੀ ਸੇਵਾ ਹੁੰਦੀ ਹੈ ਨਾ, ਉਹ ਸਭ ਤੋਂ ਬੜੀ ਸੇਵਾ ਗਿਣੀ ਜਾਂਦੀ ਹੈ। ਜੋ ਸ਼ਖਸ ਵੀ ਹੈ ਆਪਣੇ ਸਮਰੱਥਾ ਦੇ ਹਿਸਾਬ ਨਾਲ ਸੇਵਾ ਕਰਦਾ ਹੈ ਇਸ ਦਿਹਾੜੇ ਦੇ ਉੱਤੇ, ਪਰ ਕਹਿੰਦੇ ਆ ਜਿਹੜੀ ਗਿਆਨ ਦੀ ਸੇਵਾ ਹੈ, ਉਹ ਸਰਵਪਰੀ ਹੈ, ਸਭ ਤੋਂ ਉੱਤੇ ਹੈ।
ਬਿਲਕੁਲ ਜੀ, ਇਹ ਗਿਆਨ ਦੀ ਸੇਵਾ ਬਿਲਕੁਲ ਸਰਵ ਉੱਤਮ ਹੈ ਕਿ ਜਿਹੜਾ ਗਿਆਨ ਹੈ ਉਹਨੂੰ ਜਿੰਨਾ ਆਪਾਂ ਵੰਡਾਂਗੇ, ਉਨਾ ਹੀ ਸਾਡੇ ਫੈਲੇਗਾ, ਉਨਾ ਹੀ ਸਾਨੂੰ ਇਹ ਜਾਣੂ ਕਰਾਏਗਾ। ਦੇਖੋ, ਹਰ ਬੰਦਾ ਆਪਣੀ ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾ ਕਰਦਾ, ਪਰ ਸਾਨੂੰ ਇਹ ਉਪਰਾਲਾ ਬੜਾ ਅੱਛਾ ਲੱਗਾ ਕਿ ਬਹੁਤ ਵਧੀਆ ਲੱਗਾ, ਜਿਹਦੇ 'ਚ ਅਸੀਂ ਸਾਰੀ ਸੰਗਤ ਨੂੰ ਇਹਦੇ ਵਿੱਚ ਜਾਣੂ ਕਰਾ ਸਕਦੇ ਹਾਂ, ਇਤਿਹਾਸ, ਸ਼ਬਦ, ਗੁਰਬਾਣੀ ਇਹਦੇ ਵਿੱਚ ਜਾਣੂ ਕਰਾ ਸਕਦੇ ਆ। ਮੈਂ ਕਹਿੰਦਾ ਮੈਂ ਇਸ ਸੰਸਥਾ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਸਾਨੂੰ ਇਹ ਕੀਤਾ ਵੈ ਅਤੇ ਇਹ ਉਪਰਾਲਾ ਇਤਿਹਾਸ ਨੂੰ ਸਾਰੇ ਜਗਤ ਵਿੱਚ ਜਾਣੂ ਕਰਾ ਰਿਹਾ।
ਬਿਲਕੁਲ ਜਾਣੂ ਹੋਣਾ ਚਾਹੀਦਾ ਹੈ, ਕਿਉਂਕਿ ਸਾਡੀ ਪੀੜ੍ਹੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਸ ਆਧੁਨਿਕ ਯੁੱਗ ਦੇ ਵਿੱਚ ਆਪਣੇ ਇਤਿਹਾਸ ਅਤੇ ਧਰਮ ਤੋਂ ਪਿਛੜਦੀ ਜਾ ਰਹੀ ਹੈ ਔਰ ਇਦਾਂ ਦੀਆਂ ਕਿਤਾਬਾਂ ਜਿਹੜੀਆਂ ਨੇ ਉਹ ਵਾਕਈ ਸਾਡੀ ਨਵੀਂ ਪੀੜ੍ਹੀ ਦੀ ਸੋਚ ਨੂੰ ਬਦਲ ਸਕਦੀਆਂ ਨੇ। ਅੱਛਾ, ਇਹ ਆਲ is one ਸੰਸਥਾ ਵੱਲੋਂ ਕਿੰਨੀਆਂ ਕਿਤਾਬਾਂ ਜਿਹੜੀਆਂ ਭੇਜੀਆਂ ਗਈਆਂ ਨੇ ਔਰ ਕੀ ਇਹ ਫ੍ਰੀ ਦੇ ਵਿੱਚ ਜਿਹੜੀਆਂ ਵਿਤਰਨ ਕੀਤੀਆਂ ਜਾਣਗੀਆਂ?
ਇਹ ਬਿਲਕੁਲ ਜੀ, ਇਹ ਫ੍ਰੀ ਦੇ ਵਿੱਚ ਅਸੀਂ ਡਿਸਟਰੀਬਿਊਟ ਕਰ ਰਹੇ ਹਾਂ। ਇਹ ਗੁਰਦੁਆਰਾ, ਇਹ ਇਕੱਲੇ ਇਹ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ, ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨੇ 200, 500, ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਕਿਤਾਬਾਂ ਭੇਜੀਆਂ ਨੇ ਅਤੇ ਇਹ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਕਿਤਾਬਾਂ ਵੰਡੀਆਂ ਜਾ ਰਹੀਆਂ ਨੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਾਣੂ ਕਰਾਇਆ ਜਾ ਸਕੇ। ਅਤੇ ਅਸੀਂ ਇਸ ਸੰਸਥਾ ਨੂੰ ਇਹੀ ਅਪੀਲ ਕਰਦੇ ਹਾਂ, ਇੱਦਾਂ ਹੀ ਸਾਰੇ ਗੁਰੂਆਂ ਦੀਆਂ, ਜਿੰਨੇ ਵੀ ਸਾਡੇ ਸਿੱਖ ਧਰਮ ਦੇ ਖਾਤਰ ਜਿੰਨੀਆਂ ਨੇ ਕੁਰਬਾਨੀਆਂ ਦਿੱਤੀਆਂ, ਹਰ ਇੱਕ ਗੁਰੂ ਸਾਹਿਬ ਦੀਆਂ ਇੱਦਾਂ ਦੀ ਜੀਵਨੀ, ਸ਼ਬਦ ਅਤੇ ਇੱਦਾਂ ਦੀ ਕਿਤਾਬਾਂ ਬਣਾ ਕੇ ਉਪਰਾਲਾ ਕਰਨ, ਤਾਂ ਜੋ ਜਿੰਨੀ ਵੀ ਨੌਜਵਾਨ ਪੀੜ੍ਹੀ ਹੈ ਉਹ ਇਸ ਧਰਮ ਦੀ ਸ਼ਹਾਦਤ ਤੋਂ ਜਾਣੂ ਹੋ ਸਕੇ।
ਜਾਣੂ ਹੋ ਸਕੇ, ਬਿਲਕੁਲ। ਅੱਛਾ, ਇਸ ਕਿਤਾਬ ਦੇ ਵਿੱਚ ਸਭ ਤੋਂ ਅੱਛੀ ਗੱਲ ਕੀ ਹੈ ਕਿ ਸ਼ਲੋਕ ਔਰ ਸ਼ਬਦ ਵੀ ਨੇ। ਸ਼ਲੋਕ ਔਰ ਸ਼ਬਦ ਔਰ ਉਹਦਾ ਇਤਿਹਾਸ ਦੇ ਨਾਲ ਸੁਮੇਲ ਕਿੱਦਾਂ ਦੇਖਦੇ ਹੋ ਕਿ ਕੀ ਸੁਨੇਹਾ ਜਿਹੜੀ ਹੈ ਨੌਜਵਾਨ ਪੀੜ੍ਹੀ ਇਸ ਤੋਂ ਲੈ ਸਕਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ is one foundation Canada ਵੱਲੋਂ ਇਹ ਕਿਤਾਬ ਨੂੰ ਛਾਪਿਆ ਗਿਆ ਹੈ। ਇਹ ਜਿਹੜੀ ਕਿਤਾਬ ਹੈ, ਇਹ ਲੱਖਾਂ ਦੀ ਗਿਣਤੀ ਦੇ ਵਿੱਚ ਬਣੀ ਹੈ। ਇਸ ਕਿਤਾਬ ਨੂੰ ਲੁਧਿਆਣੇ ਲਈ ਸਾਨੂੰ ਉਹਨਾਂ ਨੇ ਵੰਡਣ ਲਈ ਪ੍ਰੇਰਿਆ ਅਤੇ ਅਸੀਂ ਇਹ ਕਿਤਾਬ, ਜਿਸ ਦੇ ਵਿੱਚ ਨਾਵੇਂ ਮਹੱਲੇ ਦੇ ਸ਼ਲੋਕ ਅਤੇ ਵਿਆਖਿਆ ਹੈ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350ਵੇਂ ਸਾਲਾਂ ਸ਼ਹੀਦੀ ਸ਼ਤਾਬਦੀ ਸਮਾਰੋਹ ਨੂੰ ਸਮਰਪਿਤ ਹੋਈ ਹੈ। ਇਹ ਕਿਤਾਬਾਂ ਅੱਜ ਅਸੀਂ ਸਰਦਾਰ ਭਗਵਿੰਦਰਪਾਲ ਸਿੰਘ ਜੀ ਗੋਲਡੀ, ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ, ਸਿਟੀ ਇਨਕਲੇਵ, ਧਾਂਦਰਾ ਰੋਡ ਤੇ ਵੰਡੀਆਂ ਨੇ। ਇਸ ਤੋਂ ਪਹਿਲਾਂ ਇਹ ਕਿਤਾਬਾਂ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਖੁੱਡ ਮੁਹੱਲਾ, ਜ਼ਿਲ੍ਹਾ ਬਾਰ ਐਸੋਸੀਏਸ਼ਨ Ludhiana ਤੋਂ ਇਲਾਵਾ ਇਹ ਕਿਤਾਬਾਂ ਹਰਨਾਮ ਨਗਰ ਦੇ ਗੁਰਦੁਆਰੇ ਵਿੱਚ ਅਤੇ ਸਿੰਘ ਸਭਾ ਗੁਰਦੁਆਰਾ ਜਵਾਹਰ ਨਗਰ ਗੁਰਦੁਆਰੇ ਦੇ ਵਿੱਚ ਵੰਡੀਆਂ ਗਈਆਂ। ਅਤੇ ਸਾਡਾ ਇਹ ਯਤਨ ਹੈ ਕਿ ਇਹ ਕਿਤਾਬਾਂ ਜਿਹੜੀਆਂ ਨੇ ਹੋਰ ਵੀ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਵੰਡੀਆਂ ਜਾਣਗੀਆਂ। ਇਹ ਕਿਤਾਬਾਂ ਕੱਲ੍ਹ ਚੌੜੇ ਬਾਜ਼ਾਰ ਦੇ ਵਿੱਚ ਵੀ ਵੰਡੀਆਂ ਜਾਣਗੀਆਂ। ਇਹੀ ਕਿਤਾਬਾਂ ਆਪਣਾ ਕੀ ਕਹਿੰਦੇ ਹੈ ਗੁਰਦੁਆਰਾ ਭਗਤ ਚੇਤਰਾਮ ਜੀ ਫੀਲਡਗੰਜ Ludhiana ਵੀ ਵਿਖੇ ਵੀ ਵੰਡੀਆਂ ਜਾਣਗੀਆਂ, ਜਿੱਥੇ ਮੈਂ ਆਲ is one foundation ਦਾ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਉੱਥੇ ਸਰਦਾਰ ਭਗਵਿੰਦਰਪਾਲ ਸਿੰਘ ਜੀ ਗੋਲਡੀ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਕਿਤਾਬਾਂ ਵੰਡਣ ਦੇ ਵਿੱਚ ਸਾਨੂੰ ਪੂਰਨ ਸਹਿਯੋਗ ਦਿੱਤਾ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸਾਰੀਆਂ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350ਵੇਂ ਸ਼ਹੀਦੀ ਸ਼ਤਾਬਦੀ ਸਮਾਰੋਹ 'ਤੇ, ਜਿਹੜੀਆਂ ਕਿ ਥਾਂ ਥਾਂ ਦੇ ਉੱਤੇ ਹਿੰਦੁਸਤਾਨ ਕੀ ਮੇਰੇ ਹਿਸਾਬ ਨਾਲ ਸਾਰੇ ਵਰਲਡ ਦੇ ਵਿੱਚ ਉਹਨਾਂ ਦਾ ਇਹ ਦਿਨ ਮਨਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਗਿਆ ਹੈ, ਹਿੰਦ ਦੀ ਚਾਦਰ ਤੇਗ ਬਹਾਦਰ, ਜੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਨਾ ਦਿੰਦੇ ਤੇ ਸ਼ਾਇਦ ਜਿਵੇਂ ਇਹਨਾਂ ਨੇ ਕਿਹਾ ਕਿ ਹਿੰਦੂ ਨਾ ਹੁੰਦੇ, ਹਿੰਦੂ ਨਾ ਹੁੰਦੇ ਤੇ ਅਸੀਂ ਵੀ ਨਾ ਹੁੰਦੇ।
ਇਹ ਜਿੱਥੇ ਸਾਡਾ ਭਾਈਚਾਰਾ ਹੈ, ਇਸ ਭਾਈਚਾਰੇ ਨੂੰ ਮੁੱਖ ਰੱਖਦਿਆਂ ਜਿੱਥੇ ਮੈਂ ਅੱਜ ਸਾਰਿਆਂ ਨੂੰ ਇਸ ਕਿਤਾਬਾਂ ਵੰਡਣ ਦੇ ਉੱਤੇ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਪ੍ਰੈਸ ਅਤੇ ਮੀਡੀਆ ਦਾ, Ludhiana Live ਅਤੇ ਸਾਰੀ ਮੀਡੀਆ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਚੈਨਲ ਨੂੰ ਰਾਹੀਂ ਸਾਨੂੰ ਉਭਾਰਿਆ ਹੈ। ਮੈਂ ਫਿਰ ਇੱਕ ਵਾਰ ਤਹਿ ਦਿਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਤੇ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਸ ਕਿਤਾਬ ਦੇ ਨਾਲ ਕੀ ਕੀ ਸੁਨੇਹਾ ਜਿਹੜਾ ਖਾਸ ਕਰ ਨੌਜਵਾਨਾਂ 'ਚ ਜਾਏਗਾ? ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਹੈਗਾ ਕਿ ਇਕੱਲੇ ਸ਼ਬਦ ਹੀ ਨਹੀਂ ਹੈ, ਇਹਦੇ ਅੰਦਰ ਇਤਿਹਾਸ ਵੀ ਹੈ, ਤੇ ਕਿਹੜੀ ਚੀਜ਼ ਜਿਹੜੀ ਹੈ ਇਹ ਜਿਹੜਾ ਸੁਨੇਹਾ ਦੇਗੀ ਔਰ ਕਿਤਾਬ ਦੇ ਅੰਦਰ ਅਗਰ ਤੁਸੀਂ ਪੜ੍ਹੀਏ ਤਾਂ ਕੀ ਕੀ ਸ਼ਬਦ ਮੌਜੂਦ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਆਲ is one foundation ਵੱਲੋਂ ਇਹ ਕਿਤਾਬਾਂ ਜਿਹੜੀਆਂ ਵੰਡੀਆਂ ਜਾ ਰਹੀਆਂ ਹਨ, ਇਹਦੇ ਨਾਲ ਸਿੱਖ ਇਤਿਹਾਸ ਨੂੰ ਵਧਾਵਾ ਮਿਲੇਗਾ। ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਬ੍ਰਾਹਮਣਾਂ ਦੀ ਖਾਤਰ ਕਹਿ ਸੁਨੇਹਾ ਸੁਣ ਕੇ ਆਪਣਾ ਸੀਸ ਕੁਰਬਾਨ ਕੀਤਾ ਸੀ। ਇਸ ਲਈ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਸੀਸ ਜਿਹੜਾ ਤੁਹਾਡਾ ਗੁਰੂ ਸਿੱਖ ਸੀਸ ਦੇਗਾ ਤਾਂ ਅਸੀਂ ਤੁਹਾਨੂੰ ਛੱਡਾਂਗੇ, ਤੇ ਨਹੀਂ ਤਾਂ ਔਰੰਗਜ਼ੇਬ ਜਿਹੜੇ ਮੁਗਲ ਸਰਕਾਰ ਸੀ, ਉਹ 1.25 ਮਣ ਜੰਜੂਆਂ ਦਾ ਰੋਜ਼ ਜੰਜੂਆਂ ਦਾ ਤੋਲ ਕੇ ਉਸ ਤੋਂ ਬਾਅਦ ਉਹ ਪ੍ਰਸ਼ਾਦਾ ਵਗੈਰਾ ਛਕਦਾ ਸੀ। ਇਹ ਉਹਨੇ ਮੂਲ ਬਣਾਇਆ ਸੀ ਕਿ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਹੈ, ਪਰ ਸਾਡੇ ਗੁਰੂਆਂ ਨੇ ਆਪਣੀ ਸ਼ਹਾਦਤ ਦੇ ਕੇ ਹਿੰਦੂ ਧਰਮ ਦੀ ਖਾਤਰ ਨਹੀਂ, ਅਸੀਂ ਵੀ ਹਿੰਦੂਆਂ ਵਿੱਚੋਂ ਹੀ ਹਾਂ ਤੇ ਇੱਥੇ ਹੀ ਪੈਦਾ ਹੋਏ ਹਾਂ। ਸਿੱਖ ਧਰਮ ਜਿਹੜਾ ਹੈ, ਇਹ ਮਿਸਾਲ ਬਣੀ ਹੈ ਇੱਕ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਇਹ ਕਿਤਾਬਾਂ ਵੰਡਣ ਨਾਲ ਅੱਗੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ ਪ੍ਰੇਰਣਾ ਮਿਲੇਗੀ ਕਿਸ ਤਰ੍ਹਾਂ ਗੁਰੂ ਘਰ ਸਾਹਿਬ ਵਿੱਚ ਆ ਕੇ ਨਤਮਸਤਕ ਹੋਈਏ। ਬੱਚੇ ਜਿਹੜੇ ਸਿੱਖਣਗੇ, ਕਿਤਾਬਾਂ ਪੜ੍ਹਨਗੇ ਤੇ ਗਿਆਨ ਵੰਡੇਗਾ। ਸ਼ਲੋਕ ਮਹੱਲੇ 9 ਵਿੱਚ ਬਹੁਤ ਗਿਆਨ ਹੈ। ਜੇ ਬੰਦਾ ਪੜ੍ਹ ਕੇ ਮਨ ਨਾਲ ਪੜ੍ਹੇ ਤਾਂ ਬਹੁਤ ਗਿਆਨ ਦਾ ਵਾਧਾ ਹੈ ਜੀ। ਸਾਡੀ ਬੇਨਤੀ ਹੈ ਸਮੂਹ ਪੀੜ੍ਹੀ ਨੂੰ, ਨਵੀਂ ਪੀੜ੍ਹੀ ਨੂੰ, ਜਿਹੜੇ ਬਜ਼ੁਰਗ ਨੇ, ਸਾਡੇ ਸੀਨੀਅਰ ਨੇ, ਉਹ ਵੀ ਆਪਣੇ ਬੱਚਿਆਂ ਨੂੰ ਪ੍ਰੇਰਣਾ ਦੇਣ ਕਿ ਪੀੜ੍ਹੀ ਅੱਗੇ ਵਧੇ, ਸਿੱਖ ਧਰਮ ਦਾ ਵਿਕਾਸ ਹੋਵੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਗੋਲਡੀ ਜੀ, ਕੋਈ ਸੁਨੇਹਾ ਦੇਣਾ ਚਾਹੋਗੇ ਇਸ ਮੌਕੇ?
ਮੈਂ ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਜਿਹੜੇ ਕਿ ਹਰ ਧਾਰਮਿਕ ਸਮਾਗਮ ਦੇ ਵਿੱਚ ਅਸੀਂ ਵਿਸ਼ੇਸ਼ ਕੋਈ ਨਾ ਕੋਈ ਅਸੀਂ ਉਪਰਾਲਾ ਕਰਦੇ ਹਾਂ। ਜਿੱਦਾਂ ਕਿ ਅਸੀਂ ਵਿਸਾਖੀ ਦੇ ਸ਼ੁਭ ਦਿਹਾੜੇ 'ਤੇ ਅਸੀਂ ਸਾਰਿਆਂ ਨੂੰ ਇੱਕ ਨਿਸ਼ਾਨ ਸਾਹਿਬ ਝੰਡੇ, ਅਸੀਂ ਖੰਡੇ ਵਾਲੇ ਝੰਡੇ ਬਕਾਇਦਾ ਪ੍ਰਿੰਟ ਕਰਾ ਕੇ ਸਾਰੀ ਸੰਗਤ ਨੂੰ ਵੰਡੇ, ਤਾਂ ਜੋ ਬੱਚੇ ਘਰ ਲਿਜਾ ਕੇ ਉਸ ਝੰਡੇ ਨੂੰ ਆਪਣੇ ਘਰ ਦੇ ਉੱਪਰ ਟੰਗਣ, ਪਤਾ ਲੱਗੇ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਕਿ ਕਿੱਦਾਂ ਇਹ ਸਿੱਖ ਇਤਿਹਾਸ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਨੇ। ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦਿੰਦਾ ਕਿ ਆਓ ਇਕੱਠੇ ਰਲ ਕੇ ਆਪਾਂ ਇਸ ਧਰਮ ਦੇ ਨਾਲ ਜੁੜੀਏ। ਇਸ ਧਰਮ ਦੇ ਨਾਲ ਅਸੀਂ ਦੇਖੀਏ ਕਿ ਇਸ ਧਰਮ ਨੇ ਕਿੰਨੀਆਂ ਕੁਰਬਾਨੀਆਂ, ਕਿੰਨੀਆਂ ਸ਼ਹਾਦਤਾਂ ਦਿੱਤੀਆਂ, ਤਾਂ ਜਾ ਕੇ ਅੱਜ ਸਾਨੂੰ ਸਿੱਖ ਧਰਮ ਮਿਲਿਆ ਅਤੇ ਅਸੀਂ ਉਸਦੇ ਬਾਣੇ ਬਾਣੀ ਦੇ ਧਾਰਨੀ ਬਣੀਏ ਅਤੇ ਅਸੀਂ ਇੱਕ ਸਿੱਖ ਧਰਮ ਦੀ ਸੇਵਾ ਕਰੀਏ। ਅਤੇ ਮੈਂ ਇੰਨਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਤਹਿ ਦਿਲੋਂ ਧੰਨਵਾਦੀ ਹਾਂ, ਸਮੂਹ ਸੰਗਤਾਂ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ ਅਤੇ ਇਸ ਵਿਸ਼ੇਸ਼ ਉਪਰਾਲੇ ਨੂੰ ਅਸੀਂ ਬੜਾ ਸ਼ਰਧਾ ਭਾਵਨਾ ਅਤੇ ਸਤਿਕਾਰ ਦੇ ਨਾਲ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਇਹ ਕਿਤਾਬ ਇਕੱਲੀ ਕਿਤਾਬ ਹੀ ਨਹੀਂ ਹੈ, ਇਹ ਇੱਕ ਇਤਿਹਾਸ ਹੈ, ਇਤਿਹਾਸ ਹੈ ਸ਼ਹਾਦਤਾਂ ਦਾ, ਇਤਿਹਾਸ ਹੈ ਧਰਮ ਦੀ ਲੜਾਈ ਦਾ। ਔਰ ਅਗਰ ਨਵੀਂ ਪੀੜ੍ਹੀ ਅਜਿਹੇ ਉਪਰਾਲੇ ਜਿਹੜੇ ਹੈ ਕੀਤੇ ਜਾਣ, ਨਵੀਂ ਪੀੜ੍ਹੀ ਨੂੰ ਗਿਆਨ ਮਿਲੇ, ਤਾਂ ਲੱਗਦਾ ਹੈ ਕਿ ਬਹੁਤ ਸਾਰਾ ਸੁਧਾਰ ਤੇ ਵਿਕਾਸ ਜਿਹੜਾ ਹੈ ਉਹਨਾਂ ਦੇ ਗਿਆਨ ਦੇ ਵਿੱਚ ਹੋ ਸਕਦਾ ਹੈ। ਸੇਵਾ ਜਿਹੜੀ ਹੈ ਹਰ ਕੋਈ ਆਪਣੀ ਸਮਰੱਥਾ ਦੇ ਨਾਲ ਕਰ ਲੈਂਦਾ ਹੈ, ਕਰਦਾ ਵੀ ਹੈ, ਪਰ ਗਿਆਨ ਦੀ ਸੇਵਾ ਜਿਹੜੀ ਹੈ ਸਭ ਤੋਂ ਉੱਪਰ ਮੰਨੀ ਗਈ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.